ਅਸੀਂ ਹਜ਼ਾਰ ਰੁਪਇਆ ਕਿੱਲਾ ਦਿੰਦੇ ਨੇ ਜ਼ਿਮੀਦਾਰ, ਫੇਰ ਵੀ ਚੱਕ ਨਹੀਂ ਰਹੇ। ਜੇ ਇਕੱਠਾ ਕਰ ਜਾਂਦੇ ਨੇ ਤਾਂ ਚੱਕਣ ਨਹੀਂ ਆਉਂਦੇ, ਜੇ ਚੱਕਣਗੇ ਤਾਂ ਹੀ ਕਣਕ ਬੀਜੂ ਜੀ।
ਠੇਕੇ ਤੇ ਦੇ ਕੇ ਅਗਲੇ ਨੇ।
ਕਿ ਬੇਲਰ ਹੈਗੇ ਨੇ ਪਿੰਡਾਂ ਦੇ ਵਿੱਚ ਇਕੱਠਾ ਕਰਦੇ ਨੇ ਉਹ, ਉਹਨਾਂ ਤੋਂ ਇਕੱਠਾ ਕਿਉਂ ਨਹੀਂ ਕਰਾਈ ਜਾ ਰਹੀ?
ਹਾਂ, ਉਹ ਹਰਿ- ਹਰਿਆਣੇ 'ਚ ਪਿਆ ਬਾਗੇ ਠੇਕੇ ਤੇ ਦੇ ਤੇ ਮਾਲਕਾਂ ਨੇ। ਪੰਜ ਬੇਲਰ ਹੈਗੇ ਤੇ ਇੱਕ ਦੋ ਹਰਿਆਣੇ 'ਚ ਭੇਜਤੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ ਜਿਹੜੀ ਜਿਹੜਾ ਹੁਣ ਸਮਾਂ ਹੈ, ਇਹ ਬਿਜਾਈ ਦਾ ਸਮਾਂ ਹੈ। ਬਿਜਾਈ ਲੇਟ ਹੁੰਦੀ ਜਾ ਰਹੀ ਆ। ਜਿਹੜੀ ਪਰਾਲੀ ਹੈ, ਉਹਦਾ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ।
ਆਪਦਾ ਪ੍ਰੋਫਿਟ ਦੇ ਮਾਰੇ ਬਾਹਰ ਭੇਜ ਦਿੰਦੇ ਨੇ, ਉਰੇ ਕਿਸੇ ਦਾ ਵੀ ਪ੍ਰੋਪਰ ਚੱਕ ਨਹੀਂ ਰਹੇ।
ਵੀ ਪਰਾਲੀ ਨੂੰ ਅੱਗ ਲਾਉਣ ਨਾਲ ਜਿਹੜੇ ਵਾਤਾਵਰਨ ਤੇ ਨੁਕਸਾਨ ਨੇ ਜਾਂ ਬੱਚਿਆਂ ਤੇ ਜਾਂ ਬਜ਼ੁਰਗਾਂ ਦੀ ਸਿਹਤ ਤੇ।
ਹਾਂਜੀ ਸੰਤਰਾਮ ਜੀ, ਅੱਜ ਕਿਸਾਨ ਯੂਨੀਅਨ ਵਾਲੇ ਖੜੇ ਆ, ਪ੍ਰਸ਼ਾਸਨ ਵੀ ਖੜਾ ਹੈਗਾ, ਕੀ ਕਾਰਨ ਹੈ?
ਕਾਰਨ ਇਹਦਾ ਇਹ ਹੈ ਜੀ, ਜਿਹੜੀ ਜਿਹੜਾ ਹੁਣ ਸਮਾਂ ਹੈ, ਇਹ ਬਿਜਾਈ ਦਾ ਸਮਾਂ ਹੈ। ਬਿਜਾਈ ਲੇਟ ਹੁੰਦੀ ਜਾ ਰਹੀ ਆ। ਜਿਹੜੀ ਪਰਾਲੀ ਹੈ, ਉਹਦਾ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ, ਨਾ ਕੋਈ ਗੱਠਾ ਬੰਨ੍ਹਣ ਵਾਲੀ ਮਸ਼ੀਨ ਆ, ਇੱਕਾ ਦੁੱਕਾ ਹੈਗੀਆਂ ਨੇ, ਉਹ ਚੱਲ ਰਹੀਆਂ ਨੇ। ਤੇ ਇਸ ਕਰਕੇ ਸਰਕਾਰ ਨੂੰ ਪ੍ਰਬੰਧ ਕਰਨਾ ਸੀਗਾ ਪਹਿਲਾਂ। ਜੇ ਪ੍ਰਬੰਧ ਹੁੰਦਾ ਫਿਰ ਕਿਸਾਨ ਅੱਗ ਨਹੀਂ ਲਾਉਂਦੇ। ਤੇ ਹੁਣ ਨਾ ਗੱਠਾਂ ਨੂੰ ਕੋਈ ਖਰੀਦਦਾ ਹੈ, ਗੱਠਾਂ ਦੀ ਖਰੀਦ ਹੋ ਜੇ, ਨਾ ਕੋਈ ਚੱਕਣ ਆਉਂਦਾ ਹੈ। ਦਸ ਦਿਨ ਦੀ ਹੋ ਦਸ ਦਿਨ ਹੋ ਗਏ ਜੀ ਆ ਗੱਠਾਂ ਨੂੰ, ਹਜੇ ਤੱਕ ਕੋਈ ਚੱਕਣ ਨਹੀਂ ਆਇਆ। ਅਸੀਂ ਕਹਿੰਦੇ ਆ ਵੀ ਸਰਕਾਰ ਪਹਿਲਾਂ ਪ੍ਰਬੰਧ ਕਰੇ, ਫਿਰ ਕਿਸਾਨਾਂ ਨੂੰ ਜਿਹੜਾ ਧੂੰਆਂ ਤਾਂ ਪਹਿਲਾਂ ਜਿਹੜਾ ਅੱਗ ਲਾਉਂਦਾ ਉਹਨੂੰ ਧੂੰਆਂ ਚੜ੍ਹਦਾ ਹੈ, ਉਹੀ ਬਿਮਾਰ ਹੁੰਦਾ ਹੈ। ਜਿਹੜੇ ਇਦੋਂ ਪਹਿਲਾਂ ਜਿਨ੍ਹਾਂ ਨੇ ਅੱਗ ਲਾਈ ਆ, ਉਹ ਸਾਰੇ ਮੰਜਿਆਂ 'ਚ ਪਏ ਨੇ, ਬਿਮਾਰ ਪਏ ਨੇ। ਅਸੀਂ ਕਹਿੰਦੇ ਆ ਵੀ ਵੀ ਪਹਿਲਾਂ ਪ੍ਰਬੰਧ ਕਰੇ ਸਰਕਾਰ, ਫੇਰ ਕਿਸਾਨ ਫੇਰ ਕਿਸਾਨ ਕਾਹਤੋਂ ਅੱਗ ਲਾਉਣਗੇ?
ਇਹ ਸਰਕਾਰ ਵੱਲੋਂ ਕਹਿੰਦੇ ਸਖਤੀ ਕੀਤੀ ਹੋਈ ਹੈ ਵੀ ਅੱਗ ਨਾ ਲਾਓ, ਕਹਿੰਦੇ ਫਿਰ ਵੀ ਅੱਗ ਲਾਈ ਜਾ ਰਹੀ ਹੈ।
ਨਹੀਂ, ਸ- ਇ- ਇੱਕ ਪਾਸੇ ਸਖਤਾਈ ਕਰਤੀ ਸਰਕਾਰ ਨੇ, ਦੂਜੇ ਪਾਸੇ ਵੀ ਕਰ ਲੈਣਾ ਵੀ ਜਿਹੜੇ ਮਸ਼ੀਨਰੀ ਹੈ ਉਹ ਤਾਂ ਭੇਜਣਾ ਪਿੰਡਾਂ ਦੇ ਵਿੱਚ। ਹੁਣ ਸਾਡੇ ਤਿੰਨ ਚਾਰ ਮਸ਼ੀਨਾਂ ਨੇ ਗੱਠਾ ਬੰਨਣ ਵਾਲੀਆਂ, ਉਹ ਉਹ ਸਾਰੇ ਪਿੰਡ ਦੀਆਂ ਕਿਵੇਂ ਬੰਨਣਗੀਆਂ? ਜੇ ਬੰਨ ਵੀ ਦਿੱਤੀਆਂ ਤਾਂ ਚੱਕਣ ਨਹੀਂ ਆਉਂਦਾ ਕੋਈ। ਇੱਧਰ ਬੋਲ ਇੱਧਰ।
ਠੇਕੇ ਤੇ ਦੇ ਕੇ ਅਗਲੇ ਨੇ।
ਕਿ ਬੇਲਰ ਹੈਗੇ ਨੇ ਪਿੰਡਾਂ ਦੇ ਵਿੱਚ ਇਕੱਠਾ ਕਰਦੇ ਨੇ ਉਹ, ਉਹਨਾਂ ਤੋਂ ਇਕੱਠਾ ਕਿਉਂ ਨਹੀਂ ਕਰਾਈ ਜਾ ਰਹੀ?
ਹਾਂ, ਉਹ ਹਰਿ- ਹਰਿਆਣੇ 'ਚ ਪਿਆ ਬਾਗੇ ਠੇਕੇ ਤੇ ਦੇ ਤੇ ਮਾਲਕਾਂ ਨੇ।
ਇਹ ਤੁਹਾਨੂੰ ਪਤਾ ਵੀ ਇੱਥੇ ਜਿਹੜੇ ਬੇਲਰ ਸੀ ਉਹ ਨਹੀਂ ਚੱਲ ਰਹੇ?
ਸਾਨੂੰ ਕੀ ਪਤਾ ਲੱਗਦਾ ਜੀ ਹੁਣ ਖੇਤਾਂ ਤੇ ਫਿਰਨ ਵਾਲਿਆਂ ਨੂੰ।
ਇਹਨਾਂ ਤੁਸੀਂ ਦੱਸ ਰਹੇ ਹੋ ਵੀ ਨਹੀਂ, ਇਹ ਮਤਲਬ ਬਾਹਰ ਚੱਲ ਰਹੇ।
ਨਹੀਂ ਨਹੀਂ, ਜਿਹੜੇ ਹੈਗੇ ਤੇ ਪੰਜ ਬੇਲਰ ਹੈਗੇ ਤੇ ਇੱਕ ਦੋ ਹਰਿਆਣੇ 'ਚ ਭੇਜਤੇ।
ਪਿੰਡ ਦੇ ਵਿੱਚ ਚੱਲਦੇ ਆ?
ਨਹੀਂ, ਦੋ ਤਿੰਨ ਕੀ ਚੱਲਦੇ ਨੇ, ਬਾਹਰ ਭੇਜਤੇ ਅਗਲੇ ਨੇ ਠੇਕੇ ਤੇ।
ਬਾਕੀ ਕਿੱਥੇ ਨੇ?
ਸਾਨੂੰ ਕੀ ਹੈ? ਹੈਂ?
ਹਜ਼ਾਰ ਹਜ਼ਾਰ ਰੁਪਏ ਕਿੱਲੇ ਦਾ ਲੈ ਰਹੇ ਨੇ।
ਹਜ਼ਾਰ ਰੁਪਇਆ ਕਿੱਲੇ ਦਾ ਜੀ ਉਹ।
ਇੱਥੇ ਲੈ ਰਹੇ ਨੇ?
ਹਾਂ।
ਬਾਹਰ ਜਾ ਕੇ ਲੈ ਰਹੇ ਨੇ?
ਉਰੇ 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 ਲੈ ਰਹੇ ਨੇ।
ਉਰੇ ਵੀ ਲੈ ਰਹੇ ਨੇ।
ਉਰੇ ਲੈ ਰਹੇ ਨੇ ਜੀ।
ਠੀਕ ਹੈ।
ਫਿਰ ਬਾਹਰ ਕਿਉਂ ਜਾ ਰਹੇ ਨੇ ਜਦੋਂ ਹਜ਼ਾਰ ਤੁਸੀਂ ਇੱਥੇ
ਆਪ ਵੀ ਹਜ਼ਾਰ ਰੁਪਇਆ ਦਿੱਤਾ।
ਚੱਕ ਨਹੀਂ ਰਹੇ ਨਾ, ਇਕੱਠਾ ਨਹੀਂ ਚੱਕਦੇ।
ਠੀਕ ਹੈ। ਕੀ ਲੱਗਦਾ ਪ੍ਰਸ਼ਾਸਨ ਨੂੰ ਪ੍ਰਬੰਧ ਇਹ ਕਰਵਾਉਣੇ ਚਾਹੀਦੇ?
ਪ੍ਰਬੰਧ ਜੀ ਪੂਰਾ ਕਰੇ ਜੇ ਤਾਂ। ਹੁਣ ਚਾਰ ਦਿਨਾਂ ਦਾ ਕੰਮ ਹੁੰਦਾ ਹੈ ਸਾਰਾ, ਚਾਰ ਦਿਨਾਂ 'ਚ ਕੋਈ ਚੱਕ ਹੀ ਨਹੀਂ ਸਕਦਾ ਜੀ।
ਜੇ
ਪਰਾਲੀ ਦਾ ਐਡਾ ਹੱਲ ਨਹੀਂ ਕੋਈ।
ਗੱਠਾ ਨਹੀਂ ਕਰਦੇ ਫਿਰ ਕਣਕ ਰੁੱਖੀ ਹੁੰਦੀ ਸਾਨੂੰ ਜੀ।
ਬਾਈ ਜੀ ਕੀ ਬਾਈ ਜੀ ਕੀ ਕਹੋਗੇ, ਜਿਵੇਂ ਕਿ ਅਹ, ਦੱਸਿਆ ਜਾ ਰਿਹਾ ਪ੍ਰਸ਼ਾਸਨ ਦੁਆਰਾ ਵੀ ਪ੍ਰਬੰਧ ਕੀਤਾ ਹੋਇਆ, ਬੇਲਰਾਂ ਦਾ ਪ੍ਰਬੰਧ ਕੀਤਾ ਹੋਇਆ, ਪੰਜ ਛੇ ਬੇਲਰ ਛਾਜਲੀ ਚੱਲ ਰਹੇ ਨੇ ਕਹਿੰਦੇ।
ਛਾਜਲੀ ਦਾ ਦੇਖੋ ਜੀ ਰਕਬਾ ਜਿਹੜਾ ਬਹੁਤ ਵੱਡਾ ਹੈ ਸਾਡਾ, ਇਸ ਕਰਕੇ ਉਰੇ ਬੇਲਰ ਚਾਹੀਦੇ ਨੇ ਵੀਹ ਪੱਚੀ ਜੀ।
ਹੂੰ ਹੂੰ
ਬੇਲ ਹਾਂ ਜੀ, ਬੇਲਰ ਉਰੇ ਚਾਰ ਪੰਜ ਨੇ, ਦੋ ਤਿੰਨ ਬਾਹਰ ਵਾਗੇ, ਤਿੰਨ ਬੇਲਰ ਤਾਂ ਉਰੇ ਕੁਝ ਵੀ ਨਹੀਂ ਕਰ ਸਕਦੇ ਸਾਡੇ
ਵੀਹ ਪੱਚੀ ਨਹੀਂ, ਜਿਹੜੇ ਮਤਲਬ ਬਾਹਰ ਬਾਗੇ ਉਹਨਾਂ ਦੀ ਕਦੇ ਪ੍ਰਸ਼ਾਸਨ ਕੋਲ ਤੁਸੀਂ ਗੱਲ ਕੀਤੀ ਵੀ ਉਹ ਬਾਹਰ ਕਿੱਥੇ ਚੱਲ ਰਹੇ ਨੇ, ਉਹਦੀ ਗੌਰ ਕੀ ਹੈ?
ਬਾਹਰ ਜੀ। ਤਾਂ ਉਹਨਾਂ ਕੋਲੇ ਜੀਪੀਐਸ ਲੱਗੇ ਹੋਏ ਨੇ, ਲੋਕੇਸ਼ਨ ਆਉਂਦੀ ਹੈ ਰੋਜ਼ ਮਹਿਕਮੇ ਕੋਲੇ ਵੀ ਕਿੱਥੇ ਚੱਲ ਰਿਹਾ ਬੇਲਰ।
ਅੱਛਾ, ਠੀਕ ਹੈ,
ਮਹਿਕਮਾ ਉਹਨਾਂ ਤੇ ਸਖਤੀ ਕਰੇ, ਐਕਸ਼ਨ ਲਵੇ ਮਹਿਕਮਾ।
ਠੀਕ ਠੀਕ ਹੈ,
ਲ- ਉਹਨਾਂ ਦੇ ਜੀਪੀਐਸ ਲੱਗਿਆ ਹੋਇਆ, ਉਹਨਾਂ ਨੂੰ ਲੋਕੇਸ਼ਨ ਆਉਂਦੀ ਹੈ ਵੀ ਕਿੱਥੇ ਬੇਲਰ ਸਾਡਾ ਚੱਲ ਰਿਹਾ, ਕਿੱਥੇ ਕੰਮ ਕਰ ਰਿਹਾ ਉਹ। ਕੰਮ ਉਹ ਉੱਥੇ ਕਰ ਰਹੇ ਨੇ ਜਿੱਥੇ ਉਹਨਾਂ ਨੂੰ ਵੱਧ ਪ੍ਰੋਫਿਟ ਹੁੰਦਾ ਹੈ।
ਠੀਕ ਹੈ,
ਅਸੀਂ ਹਜ਼ਾਰ ਰੁਪਇਆ ਕਿੱਲਾ ਦਿੰਦੇ ਨੇ ਜ਼ਿਮੀਦਾਰ, ਫੇਰ ਵੀ ਚੱਕ ਨਹੀਂ ਰਹੇ। ਜੇ ਇਕੱਠਾ ਕਰ ਜਾਂਦੇ ਨੇ ਤਾਂ ਚੱਕਣ ਨਹੀਂ ਆਉਂਦੇ। ਜੇ ਚੱਕਣਗੇ ਤਾਂ ਹੀ ਕਣਕ ਬੀਜੂ ਜ਼ਿਮੀਦਾਰ, ਨਹੀਂ ਫਿਰ ਕਣਕ ਖਰਾਬ ਹੁੰਦੀ ਹੈ, ਰੁੱਖੀ ਹੋ ਜਾਂਦੀ ਹੈ, ਕਣਕ ਹਰੀ ਨਹੀਂ ਹੁੰਦੀ ਸਾਡੀ।
ਠੀਕ ਹੈ,
ਸਾਡੀਆਂ ਬਹੁਤ ਸਮੱਸਿਆਵਾਂ ਨੇ, ਸਾਡੀਆਂ ਸਮੱਸਿਆ ਦਾ ਪਹਿਲਾਂ ਸਰਕਾਰ ਹੱਲ ਕਰੇ, ਫਿਰ ਅਸੀਂ ਅੱਗ ਲਾਉਣੋਂ ਹਟ ਜਾਵਾਂਗੇ।
ਠੀਕ ਹੈ,
ਹਾਂ ਜੀ ਜੀ ਸਾਡੇ ਉਰੇ ਅਹ, ਖੇਤੀਬਾੜੀ ਮਹਿਕਮੇ ਨੇ ਦਿੱਤੇ ਹੋਏ ਨੇ ਸਾਨੂੰ, ਉਹ ਬੇਲਰਾਂ ਦੇ ਉੱਤੇ ਜੀਪੀਐਸ ਸਿਸਟਮ ਲੱਗਿਆ ਹੋਇਆ, ਮਹਿਕਮਾ ਉਹਦੀ ਜਾਂਚ ਕਰੇ ਵੀ ਉਹ ਸਾਡੇ ਪਿੰਡ 'ਚ ਚੱਲ ਰਹੇ ਨੇ ਕਿ ਬਾਹਰ ਚੱਲ ਰਹੇ ਨੇ।
ਹਾਂ,
ਜੇ ਕੋਈ ਸਾਡਾ ਬੇਲਰ ਸਾਡੇ ਪਿੰਡ ਨੂੰ ਸਬਸਿਡੀ ਤੇ ਦਿੱਤਾ ਹੋਇਆ, ਉਹ ਬਾਹਰ ਚੱਲ ਰਿਹਾ ਹੈ, ਤਾਂ ਉਹਦੇ ਪ੍ਰੋਪਰ ਕਾਰਵਾਈ ਕੀਤੀ ਜਾਵੇ, ਉਹਦੀ ਸਬਸਿਡੀ ਖਤਮ ਕੀਤੀ ਜਾਵੇ ਜੀ।
ਠੀਕ ਹੈ।
ਇਹ ਸਬਸਿਡੀ ਲੈਣ ਦੇ ਮਾਰੇ ਬੇਲਰ ਵਾਲੇ ਆਪਦਾ ਪ੍ਰੋਫਿਟ ਦੇ ਮਾਰੇ ਬਾਹਰ ਭੇਜ ਦਿੰਦੇ ਨੇ, ਉਰੇ ਕਿਸੇ ਦਾ ਵੀ ਪ੍ਰੋਪਰ ਚੱਕ ਨਹੀਂ ਰਹੇ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਬਾਹਰ ਕਾਹਤੋਂ ਜਾ ਰਹੇ ਨੇ? ਮਤਲਬ ਮਤਲਬ ਅੱਛਾ, ਪੈਸੇ ਵੱਧ ਕਰਕੇ ਜਾ ਰਹੇ ਨੇ।
ਬਾਹਰ ਵੱਧ ਪ- ਕੋਈ ਵ- ਵੱਧ ਪੈਸੇ ਦੇ ਦਿੰਦਾ ਜੀ, ਹਾਂ ਤਾਂ ਬਾਹਰ ਵਗ ਜਾਂਦੇ ਨੇ।
ਠੀਕ ਹੈ। ਕੀ ਲੱਗਦਾ ਵੀ ਸਬਸਿਡੀ ਵੀ ਕਾਫੀ ਮੋਟੀ ਹੈ?
ਹਾਂ, ਮੋਟੀ ਸਬਸਿਡੀ ਆਈ ਹੈ ਤੇ ਬਹੁਤ ਮੋਟੀ ਸਬਸਿਡੀ ਹੈ, ਸਰਕਾਰ ਨੂੰ ਚੂਨਾ ਲੱਗ ਰਿਹਾ, ਕੰਮ ਹੋ ਨਹੀਂ ਰਿਹਾ ਲੋਕਾਂ ਦਾ, ਕਿਸਾਨਾਂ ਦਾ।
ਹੂੰ ਹੂੰ ਬਿਲਕੁਲ ਬਿਲਕੁਲ,
ਆਪਦੀਆਂ ਲਿਹਾਜ਼ਾਂ ਬੂਰਦੇ ਨੇ ਬੇਲਣ ਵਾਲੇ।
ਠੀਕ ਹੈ ਜੀ।
ਹਾਂ ਜੀ।
ਮੈਮ, ਜਿਵੇਂ ਕਿ ਥਾਂ ਥਾਂ ਤੇ ਕਿ ਅੱਗ ਲਗਾਈ ਜਾ ਰਹੀ ਹੈ, ਪਰ ਸਰਕਾਰ ਦੇ ਵੱਲੋਂ ਜਿਹੜੀ ਸਖਤ ਜੇ ਸਖਤੀ ਹੈ ਪੂਰੀ ਜੀ ਕੀਤੀ।
ਦੇਖੋ ਜੀ, ਇਸ 'ਚ ਮੈਂ ਇਹੀ ਕਹਿ ਸਕਦੀ ਹਾਂ ਵੀ ਚਾਹੇ ਸਿਵਲ ਪ੍ਰਸ਼ਾਸਨ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਦੋਨੇ ਰਲ ਕੇ ਅਸੀਂ ਜਿੰਨੇ ਸਾਡੇ ਕਿਸਾਨ ਭਰਾ ਨੇ, ਕਿਸਾਨ ਵੀਰ ਨੇ, ਉਹਨਾਂ ਨੂੰ ਬੇਨਤੀ ਵੀ ਕਰ ਰਹੇ ਹਾਂ, ਇਹ ਗੱਲ ਉਹਨਾਂ ਨੂੰ ਸਮਝਾ ਵੀ ਰਹੇ ਹਾਂ ਵੀ ਪਰਾਲੀ ਨੂੰ ਅੱਗ ਲਾਉਣ ਨਾਲ ਜਿਹੜੇ ਵਾਤਾਵਰਨ ਤੇ ਨੁਕਸਾਨ ਨੇ ਜਾਂ ਬੱਚਿਆਂ ਤੇ ਜਾਂ ਬਜ਼ੁਰਗਾਂ ਦੀ ਸਿਹਤ ਤੇ ਜੋ ਜਿਹੜੇ ਮਾੜੇ ਪ੍ਰਭਾਵ ਨੇ, ਤੇ ਉਹ ਚੀਜ਼ ਆਪਾਂ ਨਾ ਕਰੀਏ। ਇਹ ਚੀਜ਼ ਤੋਂ ਆਪਾਂ ਵਾਤਾਵਰਨ ਨੂੰ ਵੀ ਬਚਾਈਏ, ਆਪਦੀਆਂ ਸਿਹਤਾਂ ਨੂੰ ਵੀ ਬਚਾਈਏ। ਪਰ ਫਿਰ ਵੀ ਇਸ ਦੇ ਬਾਵਜੂਦ ਵੀ, ਇੰਨੀ ਸਖਤੀ ਵਰਤਣ ਦੇ ਬਾਵਜੂਦ ਵੀ ਜੋ ਕੋਈ ਇਸ ਚੀਜ਼ ਦੀ ਉਲੰਘਣਾ ਕਰਦਾ, ਕੋਈ ਪਰਾਲੀ ਨੂੰ ਫਿਰ ਵੀ ਅੱਗ ਲਾਉਂਦਾ, ਉਸ ਤੇ ਅਸੀਂ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕਰਾਂਗੇ। ਉਸ
ਮੈਮ, ਇੱਕ ਗੱਲ ਹੋਰ ਸੁਣਨ ਦੇ ਵਿੱਚ ਆ ਰਹੀ ਹੈਗੀ ਵੀ ਜਿਹੜੇ ਵੀ ਬੇਲਰ ਨੇ, ਜਿਹੜੇ ਕਹਿੰਦੇ ਦੱਸਿਆ ਰਿਹਾ ਕਿਸਾਨਾਂ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਪਰ ਕੀਤੇ ਹੋਏ ਨੇ, ਵੀ ਦੱਸਿਆ ਜਾ ਰਿਹਾ ਵੀ ਛੇ ਬੇਲਰ ਜਿਹੜੇ ਚੱਲ ਰਹੇ, ਪਰ ਕਿਤੇ ਨਾ ਕਿਤੇ ਇੱਕ ਦੋ ਬੇਲਰ ਜਿਹੜੇ ਬਾਹਰ ਚੱਲ ਰਹੇ ਨੇ।
ਜਿਹੜੇ ਬਾਹਰ ਚੱਲ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਹੋਊਗੀ ਜਾਂ ਉਹਨਾਂ ਨੂੰ ਕੋਈ ਸਖਤੀ ਨਾਲ ਅਹ, ਕੀ ਕਿਹਾ ਜਾਊਗਾ?
ਨਹੀਂ, ਦੇਖੋ, ਇਹ ਸਾਰਾ ਕੁਝ ਅਸੀਂ ਮੈਨੇਜ ਕਰ ਰਹੇ ਹਾਂ ਦੋਨੇ ਡਿਪਾਰਟਮੈਂਟ ਰਲ ਕੇ।
ਜਿਹੜੇ ਬੇਲਰਸ ਬਾਹਰ ਚੱਲ ਰਹੇ ਨੇ, ਉਹਨਾਂ ਨੂੰ ਇੱਥੇ ਬੁਲਾਇਆ ਜਾ ਰਿਹਾ ਤੇ ਬਹੁਤੇ ਅਸੀਂ ਬੁਲਾ ਵੀ ਲਏ। ਕੋਈ ਜੇ ਇੱਕ ਅੱਧ ਰਹਿ ਗਿਆ ਹੋਊਗਾ, ਉਹ ਵੀ ਬੁਲਾ ਲਿਆ ਜਾਊਗਾ। ਮਤਲਬ ਸਾਡੀ ਕੋਸ਼ਿਸ਼ ਇਹੀ ਹੈ ਵੀ ਹੰਡਰਡ ਪਰਸੈਂਟ ਜਿਹੜੀ ਮੈਨੇਜਮੈਂਟ ਹੈ ਇਨ ਸੀ ਟੂ ਤੇ ਐਕਸ ਸੀ ਟੂ ਜਿਹੜੀ ਹੈ, ਵੀ ਉਹ ਇੱਥੋਂ ਦੇ ਬੇਲਰ ਨੇ, ਉਹ ਇੱਥੋਂ ਦੇ ਜਿਹੜੇ ਲੋਕੀ ਨੇ, ਉਹ ਉਹਨਾਂ ਦੀ ਵਰਤੋਂ 'ਚ ਹੀ ਆ ਸਕਣ।
ਇੱਕ ਮੈਮ ਗੱਲ ਹੋਰ ਆਈ ਹੈ ਵੀ ਜਿਵੇਂ ਕਿ ਜਿਹੜੀ ਕੁਝ ਜਗ੍ਹਾ ਤੇ ਜਿੱਥੇ ਗੱਠਾਂ ਬਣਾਈਆਂ ਜਾ ਰਹੀਆਂ ਨੇ, ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਉਹ ਗੱਠਾਂ ਨੂੰ ਜਿਹੜਾ ਚੱਕਿਆ ਨਹੀਂ ਜਾ ਰਿਹਾ ਲੰਮੇ ਸਮੇਂ ਤੋਂ, ਮਤਲਬ ਉਹਨਾਂ ਦਾ ਵੇਟ ਕਰ ਰਹੇ ਨੇ ਵੀ ਚੱਕਣਗੇ, ਪਰ ਉਹ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਪਈਆਂ ਨਜ਼ਰ ਆ ਰਹੀਆਂ ਨੇ।
ਦੇਖੋ, ਇਹਦੇ 'ਚ ਜਿਹੜੀ ਕੋਈ ਕਪੈਸਿਟੀ ਹੈ ਕਿਸੇ ਵੀ ਫੈਕਟਰੀ ਦੀ, ਕੋਈ ਜਿਹੜਾ ਬਾਇਓਫਿਊਲ ਬਣਾਉਣ ਵਾਲਾ ਪਲਾਂਟ ਹੈ, ਠੀਕ ਹੈ, ਉਹਦੇ ਹਿਸਾਬ ਨਾਲ ਜਿਹੜੀਆਂ ਗੱਠਾਂ ਨੇ ਉਹ ਪਿਕ ਕਰਨਗੇ। ਹੋ ਸਕਦਾ ਅਜੇ ਉਹਨਾਂ ਦੀ ਕਪੈਸਿਟੀ ਫੁੱਲ ਹੋ ਗਈ ਹੋਵੇ ਜਾਂ ਕੁਝ ਦੇਰ ਬਾਅਦ ਉਹਨਾਂ ਨੂੰ ਲੋੜ ਹੋਵੇ, ਹੋ ਸਕਦਾ ਪੰਦਰਾਂ ਦਿਨਾਂ ਨੂੰ, ਵੀਹ ਦਿਨਾਂ ਨੂੰ, ਮਹੀਨੇ ਨੂੰ, ਅਲਟੀਮੇਟਲੀ ਉਹ ਚੀਜ਼ ਜਿਹੜੀ ਆ ਉਹ ਚੱਕੀ ਹੀ ਜਾਏਗੀ, ਲਿਫਟ ਹੀ ਹੋਏਗੀ।
ਜੇਕਰ ਮੈਮ ਹੁਣ ਅੱਗੇ ਕਿਸਾਨ ਅੱਗੇ ਨਜ਼ਰ ਲਾਉਂਦਾ ਨਜ਼ਰ ਆਉਂਦਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ?
ਇਹਦੇ 'ਚ ਦੇਖੋ ਵੀ ਜੋ ਵੀ ਉਸ ਖੇਤ ਦਾ ਓਨਰ ਹੈ, ਠੀਕ ਹੈ, ਉਹਦਾ ਅਸੀਂ ਰਿਕਾਰਡ ਕਢਵਾ ਕੇ ਉਸ ਖੇਤ ਦਾ ਲੈਟ ਲੌਂਗ ਲੈ ਕੇ ਵੀ ਐਗਜ਼ੈਕਟਲੀ, ਤਾਂ ਕਿ ਕਿਸੇ ਹੋਰ ਬੰਦੇ ਤੇ ਨਾ ਕੋਈ ਕਾਰਵਾਈ ਹੋ ਸਕੇ, ਠੀਕ ਹੈ, ਉਹ 'ਤੇ ਜਿਹੜਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਅਸੀਂ ਜ਼ਰੂਰ ਕਰਾਂਗੇ।
ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰਾਂ ਤੋਂ ਨਾ ਝਾਕ ਮੁਰਦਾਬਾਦ, ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਲੋਕ ਲੋਕਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰਾਂ ਇਕੱਠੇ ਹੋ ਕੇ ਅੱਗੇ ਆਓ। ਇਹ ਸਰਕਾਰ ਬੰਦ ਕਰੋ, ਬੰਦ ਕਰੋ। ਕਿਸਾਨ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹੋਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।